ਮੈਨੂੰ ਇਹ ਨਹੀਂ ਸੀ ਪਤਾ ਕਿ 트럼ਪ ਤੇ ਜੇਡੀ ਬਾਂਸ ਦਾ ਅਸਰ ਸਾਡੇ ਪੰਜਾਬ ਤੇ ਵੀ ਹੋਣਾ। ਔਰ ਇਡਾ ਭਾਰਾ ਅਸਰ ਹੋਣਾ ਕਿ ਤੇਰ ਮੇਰ ਅੰਦਰ ਬਾਹਰ ਕੜੀਆਂ ਲਾਓ। ਆਧਾਰ ਕਾਰਡ ਲੱਭੋ, ਵੋਟਰ ਕਾਰਡ ਲੱਭੋ, ਫੀ ਇੱਥੇ ਤਾਂ ਚਲਾ ਗਿਆ ਸਾਰਾ ਕੋ। ਆਪਾਂ ਨੂੰ ਇੱਕੋ ਇੱਕ ਸਵੇਰ ਸੀ ਜਿੱਥੇ ਤੇ ਤੇ ਤੋਂ ਉੱਪਰ ਉੱਠ ਕੇ ਹਮੇਸ਼ਾ ਤੁਹਾਨੂੰ ਇਹ ਲੱਗਾ ਸੀਗਾ ਕਿ ਪੰਜਾਬ ਦੇ ਇੱਕ ਅਹੋਜੀ ਜਗ੍ਹਾ ਆ ਜਿੱਥੇ ਸਭੇ ਸਾਂਝੀ ਬਾਲਤਾ ਦਾ ਪ੍ਰਿੰਸੀਪਲ ਚੱਲਦਾ ਜਿੰਨਕੇ ਧਰਮਾਂ ਦੇ ਨਾਂ ਤੇ ਕੋਈ ਨਫ਼ਰਤ ਨਹੀਂ ਅੰਦਰਲੇ ਬਾਹਰ ਦੇ ਨਾਂ ਤੇ ਕੋਈ ਦਫ਼ਰਤ ਨਹੀਂ ਜਾਤੀ ਦਾ ਕੋਈ ਉਸ ਫਾਰਮਲੀ ਕਟੋਕਟ ਕੋਈ ਜਗ੍ਹਾ ਉਹਦੇ 'ਚ ਨਹੀਂ ਹੈ ਪੰਜਾਬ ਦੇ ਅੰਦਰ ਜਾਤ ਪਾਤ ਦੀ ਉਹ ਨਹੀਂ ਕਹੇ ਸੇ ਤੇ ਜਾਤ ਪਾਤ ਹੈ ਮੈਂ ਇਹ ਨਹੀਂ ਕਿਹਾ ਕਿ ਜਾਤ ਪਾਤ ਨਹੀਂ ਹੈ ਜੇ ਜੇ ਵਿਰੁੱਧ ਸਿੱਖਾਂ ਨੂੰ ਜਿਹੜੇ ਹੁਣ ਆਪਾਂ ਗੱਲਾਂ ਕਰਦੇ ਆ ਕਿ ਸਿੱਖੀ ਨੂੰ ਖਤਰਾ ਪੰਜਾਬੀਆਂ ਤਨੂੰ ਖਤਰਾ ਤੇ ਕੀਤਾ ਕੀ ਅਸੀਂ ਪੰਜਾਬ ਲੀਗ ਦੀ ਸਿੱਖੀ ਲਈ ਅਸੀਂ ਜੇ ਅੱਜ ਜਿੱਥੇ ਪਹੁੰਚੇ ਆ ਉਹਦੇ ਖੁਦ ਜਿੰਮੇਵਾਰ ਹਾਂ ਸਿੱਖੀ ਕਿੱਥੋਂ ਆਈ ਹੈ ਸਿੱਖੀ ਕਿਸ ਦੇ ਉੱਪਰ ਉਹ ਨਹੀਂ ਟਿੱਕੀ ਇਨ੍ਹਾਂ ਲੋਕਾਂ ਚੋਂ ਸਿੱਖੀ ਪੈਦਾ ਹੋਈ ਹੈ ਇਨ੍ਹਾਂ ਲੋਕਾਂ ਚੋਂ ਲੋਕੀ ਅੰਮ੍ਰਿਤ ਛੱਕੇ ਤੇ ਸਿੱਖੀ ਸਿਧਾਂਤ ਨੂੰ ਕਿਹਤੋਂ ਮਾਨਵਵਾਦੀਆ ਹਿਊਮਨ ਰਾਈਟਸ ओरिएंटेड ਹੈ ਗਰੀਬ ਦੇ ਹੱਥ ਚ ਆਔਰ ਤੇ ਹੱਕ ਚ ਆ ਗੱਲ ਤੇ ਹੱਥ ਚ ਆ ਉੱਥੋਂ ਸੁੱਖੀ ਨਿਕਲੀ ਆ ਤੇ ਅਸੀਂ ਉਹ ਕੀ ਕੀਤਾ ਪੰਜਾਬ ਰੇ ਜਾਤੀਵਾਦ ਕੱਢਿਆ ਔਰਤਾਂ ਦਾ ਰੁਤਬੇ ਨੂੰ ਅਸੀਂ ਉੱਚਾ ਚੁੱਕਿਆ ਹੁਣ ਇੱਕ ਨਵਾਂ ਮਸਲਾ ਖੜਾ ਕਰ ਲਿਆ ਅੰਦਰ ਬਾਹਰ ਦਾ ਇਹ ਸਾਰੀ ਦੀ ਸਾਰੀ ਭਾਸ਼ਾ ਆਰਐਸਐਸ ਦੇ ਬੈਕਪਾਸ ਆ ਮੈਨ ਕੋਈ ਨਹੀਂ ਇਹਦੇ ਚ ਹਰ ਜਿਕੈਨ ਦਾ ਲੈਕ ਨੈਸ਼ਨਲਿਸਟ ਆ ਤੇ ਫੁਲਾਨੇ ਆ ਨੈਸ਼ਨਲਿਜ਼ਮ ਦੀ ਗੱਲ ਨਹੀਂ ਹੈ ਹਿਊਮਨਿਸਟ ਆ ਫੇਕ ਦੀ ਹਿਊਮਨਿਸਟੀਆਂ ਲੈਟ ਦੀ ਹਿਊਮਨਿਸਟੀਆਂ ਇਨਸਾਨ ਬਾਰੇ ਨੇਪਾਲ ਦਾ ਹੋਏ ਪੰਜਾਬ ਦਾ ਹੋਏ ਬੰਗਲਾਦੇਸ਼ ਦਾ ਹੋਏ ਰੋਹਿਂਗਿਆ ਹੈ ਤੁਸੀਂ ਦੇ ਕੱਲੇ ਕੱਲੇ ਦੇ ਪੋਤੜੇ ਖੋਲਣ ਬੈ ਗਏ ਇੱਥੇ ਕਿ ਕੌਮ ਕਿੱਥੋਂ ਪੈਦਾ ਹੋਇਆ ਇਹੋ ਹੀ ਤਾਂ 트ੰਪ ਕਰ ਰਿਹਾ 트ੰਪ ਕਰ ਕੀ ਰਿਹਾ ਹੈ ਕੱਲੇ ਕੱਲੇ ਨੂੰ ਬੰਦੇ ਨੂੰ ਫੜ ਕੇ ਐਡਾ ਵੱਡਾ ਮਤਲਬ ਐਡੇ ਪਾਵਰਫੁਲ ਕੰਟਰੀ ਦਾ ਇੱਕ ਰਾਸ਼ਟਰਪਤੀ ਹੋਵੇ ਤੇ ਜਿੰਨਾ ਉਹ ਜਲੀਲ ਕਰ ਰਿਹਾ ਤੇ ਆਪਣੇ ਆਪ ਨੂੰ ਜਲੀਲ ਕਰ ਰਿਹਾ ਨਾਲ ਇਸ ਲਈ ਸਾਨੂੰ ਤੇ ਐ ਭਾਸ਼ਾ ਸੁਣਨੀ ਬੜੀ ਔਖੀ ਆ ਸੱਚੀ ਗੱਲ ਤੇ ਇਹ ਆ ਕਿੱਥੇ ਜਾਣਗੇ ਲੋਕ ਗਰੀਬ ਕਿੱਥੇ ਜਾਣਗੇ ਜਿੱਦਣ ਤੇ ਲੋੜ ਸੀਗੀ ਤੁਹਾਨੂੰ ਇੱਥੇ ਗ੍ਰੀਨ ਰੈਵਿਊਲੂਸ਼ਨ ਲਈ ਸਿਰਫ ਦੇ ਚਿਹਰੇ ਛੋਨਾ ਆਇਆ ਛੋਨਾ ਸਿਰਫ ਤੇ ਸਿਰਫ ਬਾਹਰਲੇ ਬੰਦਿਆਂ ਨੇ ਇੱਥੇ ਪਪੂਲਰ ਕੀਤਾ ਮਹਾਰਾਜਾਂ ਚੰਗਾ ਉਜੜਿਆ ਜਾਂ ਜੋ ਵੀ ਹੈ ਜੇ ਉਹ ਨਾ ਹੁੰਦੇ ਤੁਹਾਡੇ ਤੋਂ ਨਾ ਨਹੀਂ ਸੀ ਇਹਨਾਂ ਕਦੀ ਵੀ ਖੈਲਣ ਜਦੋਂ ਕੋਵਿਡ ਦੇ ਦਿਨਾਂ ਦੇ ਵਿੱਚ ਆ ਹੈਗੇ ਆਪਣੇ ਸਾਡੇ ਨਾਲ ਹੀ ਸਾਥੀ ਖੁਸ਼ਾਲ ਜੀ ਇੱਕੋ ਵਾਰੀ ਲੇਬਰ ਠਾਟੀ ਜਾ ਕੇ ਬੱਸਾਂ ਭੇਜੀਆਂ ਪੱਧਨੇ ਇੱਥੋਂ ਕਿਉਂ ਯਾਰ ਰੋਪਾ ਰਪ ਦਾ ਵਾਸਤਾ ਲੋਕਲ ਲੇਬਰ ਨੇ ਦੁਗੜੇ ਰੇ ਕਰਤੇ ਕਰਨੇ ਚਾਹੀਦੇ ਆ ਉਨ੍ਹਾਂ ਦਾ ਵੀ ਕੋਈ ਸਟੈਂਡਰਡ ਲਿਵਿੰਗ ਜਾਂ ਕਿਉਂ ਨਹੀਂ ਜੇ ਫਿਰ ਸਾਡੀ ਸਾਡੀ ਨੂੰ ਜਾਇਜ਼ ਮਿਲਣਾ ਚਾਹੀਦਾ ਜਦੋਂ ਅਸੀਂ ਦੂਸਰਿਆਂ ਦੇ ਛੱਚੇ ਚ ਜਾ ਕੇ ਕਰਦੇ ਆ ਕੰਮ ਗੁਰਦੁਆਰਿਆਂ 'ਚ ਜਾ ਕੇ ਆ ਸਿੱਖੀ ਦਾ ਕਿਉਂ ਪਠਾ ਪੜ੍ਹਦਾ ਗੁਰਦੁਆਰਿਆਂ 'ਚ ਜਾ ਕੇ ਜਿਹੜੇ ਉੱਥੋਂ ਦੇ ਕੰਮ ਕੰਮ ਕਰਨ ਵਾਲੇ ਜ਼ਮੀਂਦਾਰ ਲੋਕ ਆ ਅਨੌਖ ਮਿੱਤਾ ਕੀਤੀਆਂ ਕਿ ਭਾਈ ਜਿਹੜੇ ਜਿਹੜੇ ਵੀ ਜ਼ਮੀਂਦਾਰ ਨੇ ਲੋਕਲ ਲੇਬਰ ਨੂੰ ਦੁੱਗਣੇ ਰੇਟ ਤੇ ਐਪਲਾਈ ਕੀਤਾ ਅਸੀਂ ਉਹਦਾ ਸੋਸ਼ਲ ਬਾਈਕਾਟ ਕਰਾਂਗੇ ਇੱਕ ਨਹੀਂ 21 ਪਿੰਡਾਂ 'ਚ ਹੋਇਆ ਖੁਸ਼ਾਲ ਜੀ ਗਿਆਨੀ ਕੇਵਲ ਸਿੰਘ ਜੀ ਮੈਂ ਸਿੱਧੂਰ ਸਿੱਧੂ ਸਾਹਿਬ ਹੋਰ ਪਿਆਰੇ لال ਗੜ੍ਹ ਸਾਰੇ ਜਾ ਕੇ ਅਸੀਂ ਉੱਥੇ ਅਕਾਲ ਤਖਤ ਦੇ ਜਥੇਦਾਰ ਨੂੰ ਮਿਲੇ ਉਹ ਚਿੱਠੀ ਆਇਆ ਤੁਸੀਂ ਗੁਰਦੁਆਰਿਆਂ 'ਚ ਗਰੀਬਾਂ ਦੇ ਵਿਰੁੱਧ ਰੈਜ਼ੋਲੂਸ਼ਨ ਲੇ ਇਹੋ ਜਿਹੀ ਗੱਲਾਂ ਕਰੋਗੇ ਫੇਰ ਉਹ ਗੱਲ ਕੰਮ ਰੁਕਿਆ ਭਾਈ ਸਿੱਖੀ ਕੋਈ ਉਹ ਲਫਾਫਾ ਨਹੀਂ ਕਿ ਹਵਾ ਉੱਗੀ ਤੇ ਉੱਟ ਜਾਊਗਾ ਸਿੱਖੀ ਕੋਈ ਐਹੋ ਜਿਹੀ ਗੱਲ ਵੀ ਨਹੀਂ ਹੈਗੇ ਜਿਹੜੀ ਕੋਈ ਬਾਹਰ ਬੰਦੇ ਆ ਜਾਣਗੇ ਤੇ ਉਹ ਇੱਥੇ ਆ ਕੇ ਸਾਡੇ ਤੇ ਹਮਲਾ ਕਰਕੇ ਟਿੱਡੀ ਦਾਲ ਕੋਈ ਆ ਰਿਹਾ ਤੁਸੀਂ ਤੇ ਐਹੋ ਜੀਆਂ ਗੱਲਾਂ ਕਰ ਰਹੇ ਹੋ ਇੱਥੇ ਜਿੰਨੇ ਕੇਸ ਗਿਨੇ ਗਏ ਆ ਨੌ ਕੈਨੇਡਾ ਦੇ ਵਿੱਚ ਫੋਟੋਆਂ ਛਪੀਆਂ ਕਿਆ ਗੰਦੇ ਕ੍ਰਿਮੀਨਲ ਆ ਪੰਜ ਪੰਜਾਬੀ ਸੀਗੇ ਪਈ ਉੱਥੇ ਅਸੀਂ ਫਿਰ ਉੱਥੇ ਤੇ ਪਈਏ ਹੋ ਗਏ ਹਨ ਇੱਕ ਇੱਕ ਬੰਦੇ ਤੇ ਤੁਸੀਂ ਜਿਹੜੇ ਮੋਚਨੇ ਨਾਲ ਲੱਭ ਲੱਭ ਕੇ ਗੱਲਾਂ ਕਰਦੇ ਫਿਰਦੇ ਆ ਕਿ ਉਹਦਾ ਪੋਟੜੇ ਫੋਲ ਕੇ ਇੱਥੇ ਕੇਸ ਇਕੱਠੇ ਕਰਕੇ ਲੈ ਕੇ ਆਓ ਇਹ ਇਹ ਕੰਮ ਚੱਲਣਾ ਨਹੀਂ ਇਹ ਬਹੁਤ ਮਹਿੰਗਾ ਪਊਗਾ ਔਰ ਪੰਜਾਬ ਦਾ ਤੇ ਸਿੱਖੀ ਦਾ ਇਹੋ ਜਿਹਾ ਪੱਠਾ ਵੇਠੂਗਾ ਕਿ ਤੁਸੀਂ ਤੇ ਚਲੇ ਜਾਓਗੇ ਕਿਤੇ ਜਿਹੜਾ ਗਰੀਬ ਆ ਉਹ ਇੱਥੇ ਰਗੜਿਆ ਜਾਊਗਾ ਸਵਾਦ ਇਸ ਲਈ ਮੈਂ ਬਹੁਤਾ ਨਹੀਂ ਬੋਲਣਾ ਨਾ ਮੈਂ ਬਹੁਤੇ ਅੰਕੜੇ ਦੇਣੇ ਆ ਇੱਕਦਲ ਜਿਹੜੇ ਮੇਰੇ ਸਿੱਖ ਭਰਾ ਵਾ ਮੈਂ ਨਹੀਂ ਸਿੱਖਿਆ ਸਾਡੇ ਬਾਬੇ ਦਾਦੇ ਜੇਹਲਾਂ ਚ ਜਾਂਦੇ ਰਹੇ ਸਿੱਖੀ ਲਈ ਅਜੀਜੋ ਤੇ ਕੀਜੀ ਕੀਆ ਉਹ ਇਹੀ ਐ ਸਾਰਿਆਂ ਨਾਲ ਪਿਆਰ ਸਾਰੇ ਨਾਲ ਦੱਸਤ ਕਾਮ ਸਾਂਝੀ ਨਾਲ ਤਾਂ ਆਪਣੀ ਨੇਕਮਾਈ ਕਰਨੀ ਤੇ ਨਾਲ ਦੇ ਰੋਠਾਣਾ ਸਾਨੂੰ ਲੱਗਦਾ ਕਿ ਬਾਹਰੋਂ ਕੋਈ ਚਿਚੜ ਆ ਗਿਆ ਇਹ ਜੋਕਾ ਆਗੀਆਂ ਸਾਨੂੰ ਖਾਈ ਜਾਂਦੇ ਆ ਸਾਨੂੰ ਲੁਕੀ ਜਾਂਦੇ ਆ ਕੀ ਉਹ ਆਪਣੀ ਬਰਾਦਰੀ ਚ ਕ੍ਰਾਈਮ ਨਹੀਂ ਕਰ ਰਹੇ ਤੁਸੀਂ ਖ਼ਬਰਾਂ ਨਹੀਂ ਪੜ੍ਹਦੇ ਉਹ ਸਾਡੇ ਨਾਲ ਜਿਹੜੇ ਕਰਕੇ ਤੁਸੀਂ ਨੂਰਪੋਟੇ ਚੁੱਕ ਕੇ ਲਏ ਆ ਕਿਉਂ ਆਪਣੀ ਬਰਾਦਰੀ ਚ ਉਹਨਾਂ ਦੇ ਮਰਡਰ ਨਹੀਂ ਕਰ ਰਹੇ ਉਹਨਾਂ ਦੇ ਰੇਕ ਨਹੀਂ ਕਰ ਰਹੇ ਯੂਪੀ ਚ ਨਹੀਂ ਕਰ ਰਹੇ ਕਾ ਤੁਸੀਂ ਆਰਟੀ ਨਹੀਂ ਕਰ ਰਹੇ ਜਾ ਕੇ ਤੁਸੀਂ ਲੁਧਿਆਣੀ ਸੇ ਜਾ ਕੇ ਦੇਖੋ ਰੋਜ਼ ਖਬਰਾਂ ਚ ਛੱਦਦਾ ਜਿਹੜਾ ਕ੍ਰਾਈਮ ਆ ਉਹਦੀ ਕੋਈ ਧਰਮ ਜਾਤ ਨਹੀਂ ਹੈਗਾ ਕੋਈ ਮਜਬ ਨਹੀਂ ਉਹ ਅੰਦਰ ਬਾਹਰ ਦਾ ਨਹੀਂ ਹੈਗਾ ਕ੍ਰਿਮੀਨਲ ਇਜ਼ ਕ੍ਰਿਮੀਨਲ ਉਹ ਇੱਥੇ ਆ ਜਾਂ ਬਾਹਰ ਆ ਆਪਾਂ ਕ੍ਰਿਮੀਨਲ ਨੂੰ ਆਪਾਂ ਇੱਕ ਪੂਰੇ ਸਮਾਜੇ ਨਾਲ ਗੋੜ ਕੇ ਸ਼ੁਰੂ ਕਰ ਦਿੱਤਾ ਇਹ ਤੈਨੂੰ ਜਾਣਾ ਇੱਕ ਮੈਂ ਹੋਰ ਦਲ ਦੱਸ ਦਿਆਂ ਇਹ ਸਾਰਾ ਕੁਝ ਐਵੇਂ ਨਹੀਂ ਹੈ ਮੈਂ ਬੜਾ ਠੋਕੇ ਕਹਿ ਰਿਹਾ ਇਹ ਸਿਸਟਮਿਕਲੀ ਇੰਜੈਕਟ ਕੀਤਾ ਜਾ ਰਿਹਾ ਜੋ ਪਿਆਰੇ ਲਾਲ ਗੜਗੁਣਾ ਨੇ ਮੇਰੇ ਵਾਂਗੂ ਇਸ ਵੀਰੇ ਸਵੇਰ ਉਹਨਾਂ ਨੇ ਇਹ ਗੱਲ ਬਿਲਕੁਲ ਟੋਨ ਬਿਲਕੁਲ ਸਹੀ ਸੈੱਟ ਕੀਤੀ ਆ 13ਵੇਂ ਜਿਹੜਾ ਆ ਉਸ ਸਿਸਟਮੈਟਿਕਲੀ ਕਲਟੀਵੇਟ ਕੀਤਾ ਜਾ ਰਿਹਾ ਤੁਸੀਂ ਕਦੀ ਸੋਚ ਸਕਦੇ ਆ ਕਿ ਪੰਜਾਬ ਦੀ ਧਰਤੀ ਦੇ ਉੱਤੇ ਅੰਬੇਦਕਰ ਤੇ ਬੁੱਤ ਤੇ ਚੜ ਕੇ ਸਿਰ ਤੇ ਥੋੜਿਆ ਨਾ ਭੰਨਣ ਦੀ ਕੋਸ਼ਿਸ਼ ਕੀਤੀ ਆ ਇਹ ਅੰਬਰਸਰ ਚ ਫਲੋਰ ਦੇ ਵਿੱਚ ਅੰਬੇਦਕਰ ਦੇ ਇਹ ਬੁੱਤ ਨੂੰ ਉਥੇ ਲਿਪਾ ਪੋਤੀ ਕਰਤੀ ਜਾਏ ਸੋਸਦੇ ਅਗਰ ਇਹ ਪੰਜਾਬ ਦੀ ਧਰਤੀ ਤੇ ਇਹੋ ਜਿਹਾ ਕੁਝ ਹੋਵੇ ਕਾਹਨੇ ਆ ਲੋ ਉਹ ਆਰਐਸਐਸਟੈਂਟ ਦੇ ਲੋਕ ਜਿਹੜੇ ਆ ਉਹ ਦਲੱਦੀ ਵੋਟ ਨੂੰ ਹੱਥ ਪਾਣਾ ਚਾਹੁੰਦੇ ਆ ਯੂਪੀ ਬਿਹਾਰ ਦੀ ਵੋਟ ਨੂੰ ਹੱਥ ਪਾਣਾ ਚਾਹੁੰਦੇ ਆ ਤੇ ਤੁਹਾਨੂੰ ਐਨ ਕਾਰਨਰ ਕਰਕੇ ਇੱਥੇ ਨੁਕਰੇ ਲਾਣਾ ਚਾਹੁੰਦੇ ਆ ਅਬ ਤੁਸੀਂ ਉਹਨਾਂ ਦਾ ਨਾਲ ਹੱਥ ਫੋਕਾ ਬਣੇ ਆ ਹੱਥਾ ਬਣੇ ਆ ਕਿ ਕਰ ਦਿਓ ਚੱਕ ਦਿਓ ਇਸ ਲਈ ਮੇਰੇ ਭਰਾਵੋ ਸਮਝੋ ਕਦੀ ਦੇ ਸਮਝਿਆ ਕਰੀਏ ساری ਦੁਨੀਆ ਜਰੋਂ ਬੱਕੇ ਲਈ ਜਾਦਾ ਜਰਮਨ ਦੇ ਵਿੱਚ ਜਰਮਨੀ ਦੇ ਵਿੱਚ ਇਹ ਪ੍ਰੋਟੈਸਟ ਹੋਈ ਜਾਂਦੇ ਆ ਇੰਗਲੈਂਡ ਦੇ ਵਿੱਚ ਹੁਣੇ ਰੋਬਿੰਸਨ ਕਰਕੇ ਹਟਿਆ ਮੈਦਾਨ ਅਮਰੀਕਾ ਦਾ ਦੱਸੇ ਦਿੱਤਾ ਪਈ ਬਾਹਰ ਲੈ ਖਾਵੇ ਬਾਹਰ ਲੈ ਲੁੱਟ ਕੇ ਲੈ ਗਏ ਓਏ ਛੱਡਣੇ ਨਹੀਂ ਇਹਨਾਂ ਨੂੰ ਬਾਹਰ ਕੱਢੋ ਇਹਨਾਂ ਨੇ ਕਰਤਾ ਕਿਉਂ ਕਰੀ ਜਾਂਦੇ ਆ ਕਿਉਂਕਿ ਆਪਣੀਆਂ ਕਰਤੂਕਾਂ ਆਪ ਉਥੇਸ ਨਹੀਂ ਕਰਨਾ ਚਾਹੁੰਦੇ ਆਪਣੇ ਆਪਣੇ ਦੇਸ਼ਾਂ ਨੂੰ ਡੈਮੋਕਰੇਸੀ ਦੇ ਨਾਂ ਤੇ ਉਹਨਾਂ ਲੀਡਰਾਂ ਨੇ ਲਗਾਤਾਰ ਲੁੱਟਿਆ ਮੌਕਿਆਂ ਕੀਤੀਆਂ ਜਦੋਂ ਲੋਕ ਹੁਣ ਜਾਗਰਤ ਹੋਏ ਆਪਣਾ ਹੱਕ ਮੰਗਦਿਆਂ ਤੇ ਕਹਿੰਦੇ ਅਸੀਂ ਨਹੀਂ ਜ਼ਿੰਮੇਵਾਰ ਆ ਜਿਹੜੇ ਬਾਹਰੋਂ ਆਏ ਆ ਇਹ ਜੇ ਜ਼ਿੰਮੇਵਾਰ ਐਂਝ ਨਾ ਕਰੋ ਮੈਂ ਬੜੀ ਤਿੱਖ ਸੱਚੋ ਬੋਲ ਰਿਹਾ ਔਰ ਮੈਂ ਤੁਹਾਨੂੰ ਦੱਸ ਦਿਆਂ ਮੈਂ ਐਵੇਂ ਨਹੀਂ ਗੱਲਾਂ ਕਰ ਰਿਹਾ ਮੇਰੀ ਕਿਤਾਬ ਛਪੀ ਹੋਈ ਹੈ ਮਾਈਗ੍ਰੇਟ ਲੇਬਰ ਤੇ ਅਨਹਿਮਨ ਡਿਵੈਲਪਮੈਂਟ ਇਨ ਐਗਰੀਕਲਚਰ ਐਂਡ ਲੇਬਰ ਮਾਈਗ੍ਰੇਸ਼ਨ ਇੰਡੀਅਨ ਇੰਸਟੀਚਿਊਟ ਆਫ ਐਡਵਾਂਸ ਸਟੱਡੀ ਨੇ 95 ਦੀ ਛਾਪੀ ਸੀ ਸਭ ਤੋਂ ਪਹਿਲਾਂ ਡਾਟਾ ਦਾ 80 81 ਚ ਲੁਧਿਆਣੇ ਦੇ ਸਟੇਸ਼ਨ ਤੇ 15 ਰਾਤਾਂ ਬਹਿ ਕੇ ਰਾਜਪੁਰਾ ਪਟਿਆ ਜਲੰਧਰ ਸਾਰੀ ਜਗ੍ਹਾ ਰਾਤ ਰਾਤ ਨੂੰ ਬਹਿ ਕੇ ਮਹੀਨਿਆਂ ਪਰ ਮੈਂ ਡਾਟਾ ਇਕੱਠਾ ਕਰਕੇ ਕੀਤਾ ਸੀ ਮਿੰਟਾ ਕਰਦੇ ਸੀ 7-7 ਦਿਨ ਕਿਸਾਨ ਉੱਥੇ ਬੈਠ ਕੇ ਸੌਂਦੇ ਸੀ 7-7 ਦਿਨ ਲੁਧਿਆਣੇ ਦੇ ਸਟੇਸ਼ਨ ਤੇ ਕਿ ਇਹਨਾਂ ਨੂੰ ਲਿਆਓ ਜਾ ਕੇ ਪੁਰਸ ਨੂੰ 10 ਰੁਪਏ 20 ਰੁਪਏ ਦੇ ਕੇ ਕਿਆਸੀ ਦੇ ਵਿੱਚ ਡਿੰਡੇ ਮਰਵਾ ਕੇ ਟਰਾਲੀ ਨਾਲ ਚ ਲੈ ਕੇ ਜਾਂਦੇ ਸੀ ਡਿੰਡੇ ਮਰਵਾ ਕੇ ਜਿਵੇਂ ਭੇਡਾਂ ਲੱਗ ਕੇ ਲੈ ਜਾਂਦੇ ਉਹ ਰੁੰਡੇ ਪਿੱਤੇ ਛਾਲਾ ਮਾਰਦੇ ਸੀ ਤੇ ਚੱਲਦੀਆਂ ਟਰਾਲੀਆਂ ਚੋਂ ਗਈ ਮੇਰੇ ਦੇਖਣ ਦੀਆਂ ਗੱਲਾਂ ਤੇ ਮੈਂ ਤੇ 21 ਦੀਆਂ ਤੇ ਤੁਹਾਨੂੰ ਦੱਸੇ ਦਿੱਤਾ ਹੁਣ ਤੁਹਾਨੂੰ ਉਹ ਬੁਰੇ ਲੱਗਦੇ ਜਹਿਰ ਲੱਗਦੇ ਐਥੇ ਆ ਕੇ ਤੁਹਾਡੀ ਡੈਮੋਗ੍ਰਾਫੀ ਖਰਾਬ ਹੋ ਜੂਗੀ ਇੰਨੇ ਕਮਜ਼ੋਰ ਹੋ ਗਏ ਤੁਸੀਂ ਯਾਰ ਹਰ ਪਿੰਡ ਦੇ ਵਿੱਚ ਗੁਰਦੁਆਰਾ ਹਰ ਮਹੱਲੇ ਦੇ ਗੁਰਦੁਆਰਾ ਜਿਹੜੇ ਕਾਗ ਜਾਂ ਕਾਰੇ ਦੇ ਨਾਂ ਦੇ ਲਾ ਅੰਮ੍ਰਿਤ ਛਕਾ ਸਾਰਿਆਂ ਨੂੰ ਤੁਸੀਂ ਹੋ ਗੀ ਪਾਸੇ ਚੱਲ ਗਏ ਆ ਪੰਜਾਬੀ ਜ਼ਕਰ ਸਾਰਿਆਂ ਨੇ ਉਹਨਾਂ ਜੋ ਜਿਹੜੇ ਕ੍ਰਿਮੀਨਲ ਹੋਣਗੇ ਹੋਣਗੇ ਸਾਰੇ ਕ੍ਰਿਮੀਨਲ ਨਹੀਂ ਐ ਨਾ ਅਸੀਂ ਸਾਰੇ ਕੋਈ ਥੜਕੂ ਆ ਗਏ ਆ ਇਸ ਲਈ ਇਸ ਲਈ ਸਿੱਖੀ ਕਿੱਥੋਂ ਆਈ ਆ ਉਹ ਨੌਨ ਸਿੱਖੀ ਕੋਈ ਪੈਦਾ ਹੋਈ ਐ ਸਿੱਖੀ ਸਿੱਖੀ ਨੌਨ ਸਿੱਖੀ ਜੋ ਪੈਦਾ ਹੋਈ ਐ ਕੋਈ ਗੱਲ ਨਹੀਂ ਇੰਤਰੇ ਸੁਣਨਾ ਪਿਆ ਸਾਨੂੰ ਨਹੀਂ ਇੱਥੇ ਐਂਜੇ ਸੁਣਨਾ ਪਿਆ ਭਾਜੀ ਤੁਸੀਂ ਇੱਥੇ ਬੋਲ ਲਿਓ ਸਾਨੂੰ ਨਹੀਂ ਇੱਥੇ ਬੜਾ ਬਰਦਾਸ਼ਤ ਕਰਨਾ ਪਿਆ ਬਸ ਠੀਕ ਹੈ ਕੋਈ ਗੱਲ ਨਹੀਂ ਕੋਈ ਨਹੀਂ ਕੋਈ ਨਹੀਂ ਤੁਸੀਂ ਵਾਕ ਆਊਟ ਕਰ ਜਾਓ ਵਾਕ ਆਊਟ ਕਰ ਜਾਓ ਭਾਈ ਮੈਨੂੰ ਬੁਲਾਇਆ ਗਿਆ ਮੈਨੂੰ ਬੁਲਾਇਆ ਗਿਆ ਤੇ ਮੈਂ ਬੋਲ ਗਿਆ ਆ ਐਂਜੇ ਨਹੀਂ ਚੱਲਣਾ ਆ ਐਂਜੇ ਨਹੀਂ ਚੱਲਣਾ ਹਾਂ ਫੋੜਿਓ ਹਾਂ ਕਾ ਕਾਣ ਨੂੰ ਕਰਦਾ ਬਸ 2 ਮਿੰਟ ਬੋਲਦਾ ਇਸ ਲਈ ਇਸ ਲਈ ਮੇਰੇ ਵੀਰੋ ਜੇ ਤੇ ਸਿੱਖੀ ਦਾ ਫਲਾ ਕਰਨਾ ਫਿਰ ਤੇ ਇਹੋ ਲਿਆ ਹੱਥ ਛੱਡ ਦੇ ਸੋਚ ਤੁਹਾਡੀ ਨੂੰ ਕੋਰ ਲੱਗ ਚੁੱਕਾ ਔਰ ਤੁਸੀਂ ਦੁਸ਼ਮਣਾਂ ਦੇ ਗੋਲੇ ਬਣ ਰਹੇ ਆਂ ਔਰ ਹੁਣ ਅਲੀ ਖੇਲ ਕਰ ਰਹੇ ਆਂ ਅੰਦਰ ਹੀ ਪੋਰਟੇ ਨੂੰ ਇੱਥੇ ਕੰਮ ਜਾਰ ਕਰੋਗੇ ਮੈਂ ਕਹਿੰਦਾ ਆ ਸਾਡੇ ਆਪਣੇ ਲੈ ਵੀਡੀਓ ਪਾਈਆਂ ਜਿਹੜੀ ਉਹ ਗੱਲ ਦੱਸ ਗਏ ਆ ਮੇਰੀਆਂ ਵੀਡੀਓ ਬੈਨ ਕਰਤੀਆਂ ਮੈਂ ਆਖ ਹੀ ਕੁਝ ਬੋਲ ਲਿਆ ਮਿਲੂ ਬੜੀ ਹਨਨੀ ਹੋਈ ਮੈਂ ਵੱਡੀ ਚਿੱਠੀ ਲਿਖੀ ਆ YouTube ਨੂੰ ਤੇ ਸਰਕਾਰ ਨੂੰ ਭਾਈ ਮੈਂ ਕਨਸਟੀਟਿਊਸ਼ਨ ਦੇ ਪੂਰੇ ਰੈਫਰੈਂਸ ਦੇ ਕੇ 19A ਫਲਾਣਾ ਜੱਥੇ ਸਾਰੇ ਜਾਣਦੇ ਆ ਕਿ ਮੈਂ ਤਾਂ ਕਿਸੇ ਦੇ ਵਿਰੋਧ ਬੋਲੀ ਆਈ ਨਹੀਂ ਕਿ ਤੁਸੀਂ ਮੇਰੀ YouTube ਤੋਂ ਰਿਮੂਵ ਕਰਤੀ ਦੁਬਾਰਾ ਭਾਜ ਦੁਬਾਰਾ ਕਰਤੀ ਇੱਕ ਹੋਰ ਜਨਨ ਨੂੰ ਪੁੱਛਿਆ ਉਹ ਤੋਂ ਵੀ ਰਿਮੂਵ ਕਰਤੀ ਮੈਨੂੰ ਬੜਾ ਲੱਗਿਆ ਕਿ ਮੇਰੀ ਆਵਾਜ਼ ਨਹੀਂ ਚਾਹੁੰਦੀ ਸਰਕਾਰ ਉਹ ਚਾਹੁੰਦੇ ਆ ਜਿਹੜੀ ਅੱਗ ਲੱਗੇ ਜਿਹੜੀ ਮੇਲ ਮੇਲ ਵਾਲੀ ਹੋਵੇ ਉਹਨਾਂ ਨੂੰ ਇਨਕਰੀਜ ਕਰ ਰਹੇ ਆ ਇਸ ਲਈ ਮੇਰੀ ਬੇਨਤੀ ਹੈ ਇਹ ਭਾਵਕ ਹੋਣ ਦੀ ਜਗ੍ਹਾ ਗਰਾਊਂਡ ਰਿਐਲਿਟੀ ਦੇਖੋ ਅੱਜ ਮਿੰਗਲ ਤੇ ਬੈਠੇ ਮੇਰੇ ਸਾਥੀ ਕਹਿ ਰਹੇ ਸੀ ਕੱਢ ਦਿਓ ਬਾਹਰ ਨਹੀਂ ਤਾਂ ਸਾਰਿਆਂ ਨੂੰ ਚਲੇ ਜਾਣਗੇ ਪਿੱਛੇ ਭੱਜੇ ਜਾਓ ਥੱਲੇ ਨੂੰ ਆਸ ਲਿਆਉਣ ਲਈ ਇਸ ਲਈ ਉਹ ਨਾ ਕੰਮ ਕਰੀਏ ਆਪਾਂ ਉਹਨਾਂ ਨੂੰ ਉਹਨੋਂ ਬੰਦੇ ਆ ਇਨਸਾਨ ਆ ਔਰ ਚਾਰ ਬੰਦਿਆਂ ਨੇ 100 ਬੰਦੇ ਨੇ 1000 ਬੰਦੇ ਨੇ ਕੋਈ ਕ੍ਰਾਈਮ ਕੀਤਾ ਤਾਂ ਕਿ ਸਾਡ ਸਮਾਜ ਦੇ ਵਿੱਚ ਕ੍ਰਾਈਮ ਹੋ ਹੀ ਰਿਹਾ ਹੈ ਪੂਰੀ ਦੁਨੀਆ 'ਚ ਹੋ ਰਿਹਾ ਹੈ ਇੱਥੇ ਵੀ ਹੋ ਰਿਹਾ ਹੈ ਇਸ ਲਈ ਉਸ ਕ੍ਰਾਈਮ ਨੂੰ ਕ੍ਰਿਮੀਨਲ ਨੂੰ ਕਿਵੇਂ ਆਈਸੋਲੇਟ ਕਰਕੇ ਅਸੀਂ ਜੋ ਕਾਨੂੰਨ ਬਣਾਇਆ ਉਹਦੇ ਮੁਤਾਬਿਕ ਸਜ਼ਾ ਦੇਣੀ ਆ ਉਹ ਹੋਣਾ ਹੈ ਜਿਹੜਾ ਲਾਸਟ ਗੱਲ ਜਿਹੜੀ ਪਿਆਰੇ لال ਜਰਦ ਹੁਣਾਂ ਨੇ ਕਹੀ ਸੀ ਮੇਰੀ ਤੋਂ ਮੇਨੂੰ ਤੇ ਵੈਸੇ ਬੋਲਣ ਦੀ ਲੋੜ ਨਹੀਂ ਸੀ ਪਰ ਕਿਉਂਕਿ ਪਰਬੋ ਕੀ ਇਹ ਨਾ ਕਰਤਾ ਸੀਗਾ ਮੇਰੇ ਕੋਲ ਰਿਆ ਲੈ ਗਿਆ ਜਦ ਤੱਕ ਸੂਬਿਆਂ ਦੇ ਹੱਕ ਵੱਧ ਹੱਕ ਜਦ ਤੱਕ ਸੂਬਿਆਂ ਦੇ ਵੱਧ ਹੱਕ ਜਦ ਤੱਕ ਤੁਸੀਂ ਆਨੰਦਪੁਰ ਦਾ ਸਾਫ ਦਾ ਰੈਜ਼ੋਲੂਸ਼ਨ ਸਿੱਖੀ ਦੇ ਬੋਲ ਬਾਲੇ ਪੰਜਾਬੀਅਤ ਦੇ ਬੋਲ ਬਾਲੇ ਉਸ ਖਿੱਤੇ ਦੇ ਉੱਤੇ ਲੜਾਈ ਨਹੀਂ ਕਰਦੇ ਉਦੋਂ ਤੱਕ ਤੁਹਾਡੇ ਇੰਨਾ ਮਸਲਿਆਂ ਦਾ ਹੱਲ ਹੈ ਨਹੀਂ ਉੱਥੇ ਸਾਡੇ ਕੋਲ ਲੜਨ ਜੋਗਾ ਗੰਮ ਨਹੀਂ ਹੈਗਾ ਜਾਂ ਤੇ ਅਸੀਂ ਚੱਕ ਕੇ ਪੂਰੇ ਬਗਾਵਤ ਦੇ ਸੋਰਸ ਇਕੱਠੇ ਕਰ ਲੈਣੇ ਆ ਜਾਂ ਫਿਰ ਅਸੀਂ ਇਸ ਪਾਸੇ ਨੂੰ ਚੱਲ ਪੈਣੇ ਆ ਇਹ ਦੋਵੇਂ ਹੀ ਰਾਹ ਨਹੀਂ ਹੈਗੇ ਆਪਾਂ ਜਿਵੇਂ ਕਿਸਾਨ ਲੀਡਰਾਂ ਨੇ ਬੈਠੇ ਆ ਦਰਸ਼ਨਪਾਲ ਜੀ ਇਹਨਾਂ ਦੀ ਗਵਾਈ ਚ ਇੱਕ ਮਿਸਾਲ ਕਹਦਾ ਕੀਤੀ ਸੀ ਕਿ ਬਿਲਕੁਲ ਧਰਮ ਜੋਤੇ ਦੇ ਤਰ੍ਹਾਂ ਇੱਕ ਜੁੱਧ ਜਿਹੜਾ ਲੜਿਆ ਗਿਆ ਤੇ ਜਿੱਤਿਆ ਇਹ ਛੋਟੀ ਗੱਲ ਨਹੀਂ ਸੀ ਆਪਾਂ ਉਸ ਤਰਜ਼ ਦੇ ਉੱਤੇ ਸੱਬੇ ਸਾਂਝੀ ਵਾਲਤਾ ਦੇ ਪ੍ਰਿੰਸੀਪਲ ਦੇ ਉੱਤੇ ਆਪਾਂ ਪੰਜਾਬ ਨੂੰ ਇਕੱਠਾ ਕਰੀਏ ਇਹਨੂੰ ਬਖੇੜੀਏ ਨਾ ਪੇਰ ਮੇਰ ਨਾ ਕਰੀਏ ਮੇਰੀ ਤੇ ਨਹੀਂ ਬੇਨਤੀ ਆ ਤੇ ਬਹੁਤਾ ਜਿਹੜਾ ਆਪਾਂ ਸ਼ੁਰੂ ਚ ਸਿੱਧੂ ਸਾਹਬ ਨੇ ਪਾਇਆ ਕਿ ਕਾਂਦੇਵ ਤੇ ਨੈਸ਼ਨਲਿਸਟ ਆ ਤੇ ਇੱਥੇ ਵਾਲੇ ਦੂਸਰੇ ਆ ਫਿਰ ਵਿਚ ਵੀ ਜਾ ਗਿਆ ਉਹ ਦੋਵੇਂ ਠੀਕ ਆ ਦੋਵੇਂ ਹਿਊਮਨਿਸਟ ਆ ਦੋਵੇਂ ਜਾਤਪਾ ਦੇ ਵਿਰੋਧੀ ਆ ਦੋਵੇਂ ਇਨਸਾਫ ਚਾਹੁੰਦੇ ਆ ਦੋਵੇਂ ਗਰੀਬ ਦਾ ਭਲਾ ਚਾਹੁੰਦੇ ਆ ਸਿੱਖ ਵੀ ਚਾਹੁੰਦੇ ਆ ਵੀ ਚਾਹੁੰਦੇ ਕੋਈ ਨਾ ਕਿ ਅੱਠ ਵਿੱਚ ਨਹੀਂ ਹੈਗਾ ਪਰ ਜੇ ਆਪਾਂ ਨੇ ਇਹ ਦੇਖਣਾ ਕਉ ਉਹ ਟਾੜੀ ਮਾਰਦੀ ਐ ਮੈਨੂੰ ਤੇ ਇਹੋ ਜੀ ਕੋਈ ਨਿਗਾ ਨਹੀਂ ਦੇਖਦੀ ਬਾਕੀ ਮੇਰੀ ਸਲਾਹ ਆ ਕਿ ਆਪਾਂ ਨਾ ਬਰੀਕ ਬੀਨੀ ਚ ਛੋਟੀਆਂ ਛੋਟੀਆਂ ਇਕਰ ਉਕਰੋ ਚੀਜ਼ਾਂ ਫੜ ਕੇ ਇੱਕ ਦੁਬਾਰਾ ਖੜਾ ਕਰਦੀ ਜਗਾ ਆਪਾਂ ਸ਼ਾਂਤ ਹੋ ਸਮਝੋ ਕਿਹਦੀ ਚਾਲ ਤੇ ਕਿਹਦੀ ਭਾਸ਼ਾ ਤੇ ਕਿਹਦੀ ਪੋਲਿਟਿਕਸ ਇ ਇਥੇ ਕਾਮਯਾਬ ਹੋਊਗੀ ਜੇ ਆਪਾਂ ਨਹੀਂ ਵਿੜੇ ਸੇ ਸਮਝਾ